ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਸਿੱਖੀਏ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਨਾਲ ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਅਹਿਮ ਜਾਣਕਾਰੀ ਸੰਗਤ ਜੀ ਸਾਂਝੀ ਕਰਨ ਜਾ ਰਹੇ ਹਾਂ ਤੇ ਬੇਨਤੀ ਕਰਨਾ ਚਾਹਾਂਗਾ, ਇਸ video ਨੂੰ ਵੱਧ ਤੋਂ ਵੱਧ ਸਿੱਖ ਸੰਗਤ ਦੇ ਨਾਲ ਸ਼ੇਅਰ ਜਿਹੜਾ ਉਹ ਜ਼ਰੂਰ ਕਰ ਦਿਓ। ਆ ਜੋ ਸਕਰੀਨ ਦੇ ਉੱਪਰ ਲਿਖੇ ਹੋਏ ਗੁਰਬਾਣੀ ਦੇ ਤੁਸੀਂ ਸ਼ਬਦ ਦੇਖ ਰਹੇ ਹੋ ਨਾ ਜੀ, ਸੰਗਤ ਜੀ, ਬੇਨਤੀ ਕਰਨਾ ਚਾਹਾਂਗਾ ਵੀ ਐਸੇ ਮੁਬਾਰਕ ਸ਼ਬਦ ਅਸੀਂ ਜਦੋਂ ਗੁਰਬਾਣੀ ਦਾ ਸਹਿਜ ਪਾਠ ਕਰਦੇ ਹਾਂ ਨਾ, ਤੇ ਸਮੁੱਚੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇਹ ਸ਼ਬਦ ਸਾਨੂੰ ਪੜ੍ਹਨ ਨੂੰ ਮਿਲਦੇ ਆ। ਹਾਲਾਂਕਿ ਇਹਨਾਂ ਸ਼ਬਦਾਂ ਦੇ ਸੰਬੰਧ ਵਿੱਚ ਮੈਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ, ਪਰ ਅੱਜ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਕਿਉਂਕਿ ਅਕਸਰ ਹੀ ਮੈਂ ਦੇਖਿਆ ਹੈ ਬਹੁਤ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਹਨ, ਇਹ ਜਿਹੜੇ ਮੁਬਾਰਕ ਗੁਰਬਾਣੀ ਦੇ ਸ਼ਬਦ ਆ ਨਾ, ਇਹਨਾਂ ਸ਼ਬਦਾਂ ਦੇ ਉਚਾਰਨ ਦੇ ਵਿੱਚ ਜ਼ਿਆਦਾਤਰ ਉਹ ਇਹਨਾਂ ਦੋ ਵੱਖੋ ਵੱਖਰੇ ਸ਼ਬਦਾਂ ਦਾ ਇੱਕੋ ਹੀ ਉਚਾਰਨ ਕਰ ਦਿੰਦੀਆਂ ਹਨ। ਹੁਣ ਤੁਸੀਂ ਦੇਖੋ ਸਕਰੀਨ ਉੱਪਰ ਸ਼ਬਦ ਆ ਮਾਨਿਐ ਤੇ ਮਾਨੀਐ। ਹੁਣ ਇੱਕ ਮੁਬਾਰਕ ਸ਼ਬਦ ਆ, ਮੰਮੇ ਨੂੰ ਕੰਨਾ, ਨੰਨੇ ਨੂੰ ਸਿਹਾਰੀ ਦੀ ਮਾਤਰਾ ਲੱਗੀ ਆ, ਫਿਰ ਐੜੇ ਦੇ ਉੱਪਰ ਦੁਲਾਵਾਂ ਦੀ ਮਾਤਰਾ ਲੱਗੀ ਹੋਈ ਆ। ਤੇ ਜਿਹੜਾ ਦੂਸਰਾ ਸ਼ਬਦ ਆ, ਉੱਥੇ ਆ ਮੰਮੇ ਨੂੰ ਕੰਨਾ, ਨੰਨੇ ਨੂੰ ਬਿਹਾਰੀ ਦੀ ਮਾਤਰਾ, ਫਿਰ ਐੜੇ ਅੱਖਰ ਦੇ ਉੱਪਰ ਦੁਲਾਵਾਂ ਦੀ ਮਾਤਰਾ ਹੈ। ਠੀਕ ਆ। ਤੋ ਹੁਣ ਇਹ ਦੋ ਸ਼ਬਦ, ਇਹਨਾਂ ਦਾ ਉਚਾਰਨ ਵੀ ਇਸ ਗੱਲ ਨੂੰ ਖਿਆਲ 'ਚ ਰੱਖੋ ਵੱਖੋ ਵੱਖਰਾ ਹੈ, ਤੇ ਇਹਨਾਂ ਦੋ ਸ਼ਬਦਾਂ ਦਾ ਜਿਹੜਾ ਮੀਨਿੰਗ ਆ, ਜਿਹੜਾ ਅਰਥ ਆ, ਉਹ ਵੀ ਵੱਖੋ ਵੱਖਰਾ ਹੈ। ਪਰ ਜਦੋਂ ਕੁਝ ਸੱਜਣ ਇਹਨਾਂ ਸ਼ਬਦਾਂ ਦਾ ਉਚਾਰਨ ਸਿਮਲੈਰਿਟੀ ਵਿੱਚ ਕਰਦੇ ਆ, ਯਾਨੀ ਕਿ ਇੱਕੋ ਹੀ ਉਚਾਰਨ ਬਣਾ ਦਿੰਦੇ ਆ, ਫਿਰ ਇੱਥੇ ਬਹੁਤ ਵੱਡੀ ਜਿਹੜੀ ਆ ਉਹ ਮੈਂ ਸਮਝਦਾ ਭੁੱਲ ਹੋ ਜਾਂਦੀ ਸਾਡੇ ਕੋਲੋਂ। ਤੋ ਇਹ ਸ਼ਬਦਾਂ ਦਾ ਖਾਸਾ ਖਿਆਲ ਰੱਖਣਾ ਉਚਾਰਨ ਕਰਨ ਵੇਲੇ। ਸਿਹਾਰੀ ਦੀ ਜਿਹੜੀ ਮਾਤਰਾ ਹੈ, ਇਸ ਗੱਲ ਨੂੰ ਖਿਆਲ 'ਚ ਰੱਖੋ, ਇਹ ਆ ਲਘੂ ਮਾਤਰਾ। ਸਿਹਾਰੀ ਦੀ ਮਾਤਰਾ ਦਾ ਉਚਾਰਨ ਹਮੇਸ਼ਾ ਹਲਕੀ ਜਿਹੀ ਟੋਨ ਵਿੱਚ ਹੁੰਦਾ ਹੈ। ਨੰਨੇ ਸਿਹਾਰੀ ਨੇ, ਬਸ ਇੰਨਾ ਕੁ ਉਚਾਰਨ ਹੋਏਗਾ। ਪਰ ਜਦੋਂ ਬਿਹਾਰੀ ਦੀ ਮਾਤਰਾ ਦਾ ਉਚਾਰਨ ਕਰੋਗੇ, ਇਹ ਉਚਾਰਨ ਜਿਹੜਾ ਇਹ ਦੀਰਘ ਮਾਤਰਾ ਹੈ ਤੇ ਇਹਦਾ ਉਚਾਰਨ ਲਮਕਾ ਕੇ ਵੱਡੀ ਟੋਨ ਵਿੱਚ ਅਸੀਂ ਕਰਾਂਗੇ। ਨੰਨੇ ਬਿਹਾਰੀ ਨੀ, ਇਸ ਢੰਗ ਦੇ ਨਾਲ। ਤੋ ਪਾਠ ਦਾ ਉਚਾਰਨ ਇਹਨੂੰ ਧਿਆਨ ਨਾਲ ਸੁਣੋ। ਪਾਠ ਆ ਮਾਨਿਐ ਮਾਨੀਐ, ਮਾਨਿਐ, ਮਾਨੀਐ। ਇਸੇ ਤਰ੍ਹਾਂ ਅਗਲਾ ਮੁਬਾਰਕ ਸ਼ਬਦ ਆ ਸੇਵਿਐ, ਸੇਵੀਐ। ਉਹ ਜਿਹੜਾ ਪਾਠ ਸੀ ਮਾਨਿਐ ਤੇ ਮਾਨੀਐ। ਮਾਨਿਐ ਦਾ ਮਤਲਬ ਹੋ ਗਿਆ ਜੇ ਕੋਈ ਮੰਨ ਲਵੇ ਜਾਂ ਫਿਰ ਮੰਨਣ ਦੇ ਨਾਲ। ਜਿੱਦਾਂ ਅਸੀਂ ਕਹਿ ਸਕਦੇ ਆ ਵੀ ਕੋਈ ਪ੍ਰਭੂ ਜੀ ਦਾ ਨਾਮ ਮੰਨ ਲਵੇ, ਕੋਈ ਗੁਰੂ ਦੀ ਗੱਲ ਮੰਨ ਲਵੇ, ਜਾਂ ਕਿਸੇ ਨੇ ਗੁਰੂ ਦੀ ਗੱਲ ਮੰਨ ਲਈ ਆ ਤੇ ਗੁਰੂ ਦੀ ਗੱਲ ਮੰਨਣ ਦੇ ਨਾਲ ਉਹਦੀ ਜ਼ਿੰਦਗੀ ਵਿੱਚ ਆ ਤਬਦੀਲੀ ਆਈ। ਮਾਨਿਆ ਸ਼ਬਦ ਦਾ ਇਸ ਤਰ੍ਹਾਂ ਅਰਥ ਨਿਕਲੇਗਾ। ਪਰ ਜਦੋਂ ਤੁਸੀਂ ਮਾਨੀਏ ਸ਼ਬਦ ਦਾ ਅਰਥ ਕੱਢੋਗੇ, ਉਹਦਾ ਅਰਥ ਇਹ ਨਿਕਲੇਗਾ guru ji ਦਾ ਸ਼ਬਦ ਮੰਨਣਾ ਚਾਹੀਦਾ ਹੈ ਜਾਂ ਪ੍ਰਭੂ ਜੀ ਦਾ ਨਾਮ ਮੰਨਣਾ ਚਾਹੀਦਾ ਹੈ ਜਾਂ ਮੰਨਿਆ ਜਾ ਸਕਦਾ ਹੈ। ਇਸ ਢੰਗ ਦੇ ਨਾਲ ਉਹਦਾ ਮੀਨਿੰਗ ਬਣੇਗਾ। ਇਸੇ ਤਰ੍ਹਾਂ ਸੇਵਿਐ, ਸੇਵੀਐ। ਸੇਵਿਐ, ਵਾਵੇ ਦੀ ਸਿਹਾਰੀ ਆ, ਸੇਵਿਐ, ਇਹਦਾ ਸੇਵਿਐ, ਸੇਵੀਐ, ਵੀਐ, ਵਾਵੇ ਨੂੰ ਬਿਹਾਰੀ ਦੀ ਮਾਤਰਾ ਹੈ, ਸੇਵੀਐ। ਸੇਵਿਐ ਸੇਵਨ ਦੇ ਨਾਲ, ਸਿਮਰਨ ਕਰਨ ਦੇ ਨਾਲ, ਪ੍ਰਭੂ ਜੀ ਦੇ ਨਾਮ ਦਾ ਸਿਮਰਨ ਕਰਨ ਦੇ ਨਾਲ। ਸੇਵੀਐ, ਪ੍ਰਭੂ ਜੀ ਦਾ ਨਾਮ ਸੇਵਣਾ ਚਾਹੀਦਾ ਹੈ, ਸਿਮਰਨਾ ਚਾਹੀਦਾ ਹੈ। ਸੰਗਤ ਜੀ, ਤੁਸੀਂ ਦੇਖੋ ਅਰਥਾਂ ਦਾ ਵੀ ਫਰਕ ਆ, ਉਚਾਰਨ ਦਾ ਵੀ ਫਰਕ ਆ। ਤੇ ਮੈਂ ਬੇਨਤੀ ਕਰਨਾ ਚਾਹਾਂਗਾ ਇੱਕ ਵਾਰੀ ਫਿਰ ਤੋਂ ਵੀ ਇਹ ਮੁਬਾਰਕ ਸ਼ਬਦ ਵਾਰ-ਵਾਰ ਰਿਪੀਟ ਆਉਂਦੇ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ। ਬਿਹਾਰੀ ਦੀ ਮਾਤਰਾ ਦੇ ਨਾਲ ਸ਼ਬਦ ਘੱਟ ਆ, ਸਿਹਾਰੀ ਦੀ ਮਾਤਰਾ ਨਾਲ ਜ਼ਿਆਦਾ ਵਾ। ਪਰ ਜਦੋਂ ਅਸੀਂ ਧਿਆਨ ਨਹੀਂ ਨਾ ਦਿੰਦੇ ਤੇ ਉਦੋਂ ਅਸੀਂ ਸਿਹਾਰੀ ਦੀ ਮਾਤਰਾ ਨੂੰ ਵੀ ਬਿਹਾਰੀ ਦੀ ਮਾਤਰਾ ਦੀ ਟੋਨ ਵਿੱਚ ਪ੍ਰੋਨਾਂਸ ਕਰੀ ਜਾਂਦੇ ਆ। ਜਿਵੇਂ ਅਕਸਰ ਹੀ ਤੁਸੀਂ ਦੇਖਿਆ ਹੋਵੇਗਾ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਪਾਠ ਹੁੰਦਾ ਸੁਣਿਆ, ਚਾਰ ਪੌੜੀਆਂ ਸੁਣਨ ਵਾਲੀਆਂ ਹੁੰਦੀਆਂ ਨੇ ਨਾ ਜੀ। ਹੁਣ ਸੁਣਿਆ ਪਾਠ ਆ, ਸੱਸੇ ਨੂੰ ਔਂਕੜ, ਨਾਣੇ ਨੂੰ ਸਿਹਾਰੀ ਦੀ ਮਾਤਰਾ ਲੱਗੀ, ਲਘੂ ਮਾਤਰਾ, ਛੋਟੀ ਮਾਤਰਾ, ਪਾਠ ਕੀ ਹੈ ਜੀ? ਸੁਣਿਆ। ਪਰ ਉੱਥੇ ਹੋ ਸਕਦਾ ਕਈ ਸਿੱਖ ਸੰਗਤਾਂ ਇੰਜ ਪਾਠ ਕਰਦੀਆਂ ਹੋਣਗੀਆਂ, ਸੁਣੀਐ, ਣੀਐ, ਨਾਣੇ ਨੂੰ ਬਿਹਾਰੀ ਦੀ ਮਾਤਰਾ ਨਹੀਂ ਉੱਥੇ ਲੱਗੀ ਹੋਈ। ਹਾਂ, ਸੁਣੀਐ ਪਾਠ ਵੀ ਹੁੰਦਾ ਹੈ, ਬਹੁਤ ਵਾਰ ਹੁੰਦਾ ਹੈ, ਗਾਵੀਐ, ਸੁਣੀਐ, ਮਨ ਰਖੀਐ ਭਾਉ, ਉੱਥੇ ਸੁਣੀਐ ਪਾਠ ਆ। ਪਰ ਇਹ ਪਾਠ ਆ ਸੁਣਿਆ, ਜੇ ਕੋਈ ਪ੍ਰਭੂ ਜੀ ਦਾ ਨਾਮ ਸੁਣ ਲਵੇ। ਇੱਥੇ ਪਾਠ ਆ ਸੁਣੀਐ, ਸੁਣਨਾ ਚਾਹੀਦਾ ਹੈ। ਇਸੇ ਤਰ੍ਹਾਂ ਹੋਰ ਪਾਠ ਵੀ ਹੁੰਦੇ ਆ। ਇੱਕ ਸ਼ਬਦ ਆ ਪਾਇਐ, ਪੱਪੇ ਨੂੰ ਕੰਨਾ, ਈੜੀ ਬਿਹਾਰ, ਈੜੀ ਸਿਹਾਰੀ, ਐੜੇ ਦੁਲਾਵਾ, ਪਾਇਐ, ਪਾਈਐ।
ਫਰਕ ਆ ਨਾ ਉਚਾਰਨ ਦੇ ਵਿੱਚ। ਇਸੇ ਤਰ੍ਹਾਂ ਪੜ੍ਹਿਐ, ਪੜ੍ਹੀਐ, ਇੱਥੇ ਵੀ ਫਰਕ ਆ। ਤੋ ਸੰਗਤ ਜੀ, ਖਿਆਲ ਵਿੱਚ ਰੱਖੋ ਇਹਨਾਂ ਦੋਨਾਂ ਹੀ ਸ਼ਬਦ। ਦੇਖੋ, ਜੇ ਆਪਾਂ ਧਿਆਨ ਨਾਲ ਦੇਖੀਏ, ਸ਼ਬਦਾਂ ਦਾ ਜਿਹੜਾ ਸਰੂਪ ਆ ਉਹ ਵੀ ਵੱਖੋ ਵੱਖਰਾ ਹੈ ਤੇ ਉਚਾਰਨ ਵੀ ਵੱਖਰਾ ਹੈ, ਅਰਥ ਵੀ ਵੱਖਰਾ ਹੈ। ਇਹ ਇੱਕ ਵਾਰ ਫਿਰ ਤੋਂ ਮੈਂ ਤੁਹਾਡੇ ਨਾਲ ਬੜੀ ਅਮੋਲਕ ਜਾਣਕਾਰੀ ਸਾਂਝੀ ਕੀਤੀ ਆ। ਬੇਨਤੀ ਕਰਨਾ ਚਾਹਾਂਗਾ, ਇਹਨੂੰ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਹੀ ਸੰਗਤ ਜੀ ਆਓ ਗੁਰਬਾਣੀ ਸਿੱਖੀਏ, ਇਹ ਜਿਹੜਾ ਸਾਡਾ ਪ੍ਰੋਗਰਾਮ ਆ, ਇਹ ਜਿਹੜਾ ਉਪਰਾਲਾ ਹੈ, ਗੁਰੂ ਸਾਹਿਬ ਦੀ ਦਇਆ ਨਾਲ ਆਪਾਂ ਸਾਰੇ ਰਲ ਮਿਲ ਕੇ ਕਰ ਰਹੇ ਹਾਂ, ਤਾਂ ਹੀ ਸਫਲ ਹੋਵੇਗਾ। ਸੋ ਇਹਨੂੰ ਸ਼ੇਅਰ ਜ਼ਰੂਰ ਕਰੋ ਤੇ ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਵੀ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।